ਹਾਂਜੀ, ਕੀ ਹਾਲ ਚਾਲ ਆ? ਸਵਾਗਤ ਆ ਸਾਰਿਆਂ ਦਾ YouTube channel ਤੇ। ਬਹੁਤ ਟਾਈਮ ਲੱਗੂ ਟਾਈਮ ਤੇ।
ਤੇਰੇ ਕੋਲ ਫੋਲੋਅਰ ਜ਼ਿਆਦੇ ਆ, ਮਿੰਟ ਚ ਹੋ ਜੂ ਜੇ ਆਉਣਗੇ ਤਾਂ।
ਮੰਮਾ ਜੀ ਲੋ।
ਆ ਬਸ ਇਹਨਾਂ ਨੇ ਐਂ ਲੜੀ ਜਾਣਾ ਵਿੱਚ।
ਇਹਦਾ ਟਾਈਮ ਦੇ ਹਿਸਾਬ ਨਾਲ ਹੀ ਹੋਣਾ ਹੈ। ਹੂੰ।
ਮੰਨ ਕੇ ਚੱਲ ਹੁਣ ਇੱਕ ਦਿਹਾੜੀ ਦਾ ਤੇਰੇ ਕੋਲੇ ਬੰ- ਅਹ ਜਾਂ ਤੂੰ ਦੋ ਹਜ਼ਾਰ ਹੁੰਦਾ ਜਾਂ ਤਿੰਨ ਹਜ਼ਾਰ ਹੁੰਦਾ ਜਾਂ ਚਾਰ ਹਜ਼ਾਰ ਹੁੰਦਾ, ਉਹ ਹਿਸਾਬ ਨਾਲ ਵੀ ਵਿਊਆਂ ਦੇ ਹਿਸਾਬ ਨਾਲ ਟਾਈਮ ਵਿੱਚ ਪੂਰਾ ਹੋਣਾ।
ਹੂੰ।
ਹੁਣ ਜੇ ਇੱਕ ਦਿਨ ਪੰਜ ਹਜ਼ਾਰ ਆ ਗਿਆ, ਅਗਲੇ ਦਿਨ ਪੰਜ ਆ ਗਏ, ਤੇ ਉਹ ਹਿਸਾਬ ਨਾਲ ਛੇਤੀ ਲਾਈਨ 'ਚ ਭੱਜ ਜਾਣਗੇ। ਤੇ ਕਿੱਥੇ ਜੇ ਪੰਜ ਜਣਿਆਂ ਨੇ ਵੇਖਿਆ, ਉਹ ਕਿਹੜਾ ਪੂਰਾ ਹੋਣਾ? ਆਏਂ ਜਿਹਨੇ ਫੋਲੋਵਰ ਵੱਧ ਹੋਣਗੇ, ਉਹਦਾ ਟਾਈਮ ਛੇਤੀ ਪੂਰਾ ਹੁੰਦਾ।
ਹੈਲੋ, ਹਾਂਜੀ, ਕੀ ਹਾਲ ਚਾਲ ਆ? ਕੱਲ੍ਹ ਵੀ ਕੀਤਾ ਸੀ ਲਾਈਵ, ਇੱਕ ਦੋ ਜਣੇ ਆ ਕੇ ਮੁੜ ਗਏ ਉਹ।
ਫਿਰ ਟਿਕਾਇਆ ਕਰੋ ਨਾ ਉਹਨੂੰ। ਜਿਵੇਂ ਆਹ ਬੁੜੀ ਲੱਗੀ ਪਈ ਐ, ਸੌ ਤੋਂ ਵੱਧ ਬੰਦਾ ਲੱਗਿਆ ਹੋਇਆ ਉਹਦੇ ਨਾਲ ਗੱਲਾਂ ਕਰਨ।
ਉਹਦਾ ਕੰਟੈਂਟ ਵੀ ਹੁੰਦੀ ਨਾ, ਬੰਦਾ ਉਸ ਤੇ ਗੱਲਬਾਤ ਕਰੀ ਜਾਂਦਾ।
ਉਵੇਂ ਹੀ ਕਰੀ ਜਾਵੇ ਬਸ, ਮੇਰਾ ਕਿਹੜਾ ਕੰਟੈਂਟ ਆ ਕੋਈ।
ਆ ਕੀ ਕਰੀ ਜਾਂਦੀ ਆ?
ਫਰਕ ਹੁੰਦਾ।
ਵਿੱਚ ਥੁੱਕੀ ਜਾਂਦੀ ਆ।
ਨਹੀਂ ਫਰਕ ਹੁੰਦਾ।
ਵਿੱਚ ਤੇ ਥੁੱਕੀ ਜਾਂਦੀ ਆ।
ਨਾ ਧੀਰਾ, ਕੀ ਕਰਦਾ ਹੈ?
ਮੈਂ ਇਹ ਕੋਲ ਲਿਆ।
ਸਾਲਾ ਚੁੱਪ ਕਰਕੇ।
ਜਿਹੜੀ ਪਾ ਇਹ ਚ ਬੱਟ ਸਬਜ਼ੀ।
ਹੂੰ। ਸਹੀ ਗੱਲ ਜੀ।
ਇਹ ਚ ਵੀ ਪਾ, ਅੱਧੇ ਦੀ ਕਰ।
ਮੈਂ ਕਿਹੜਾ ਖਾਣਾ।
ਖਾਣਾ ਕਿਉਂ ਨਹੀਂ? ਖਾਓ। ਲੈ ਤੀਰੂ, ਲੈ ਤੀਰੂ, ਆ ਤੇਰਾ, ਆ ਤੇਰਾ, ਲੈ। ਵੇਖੀ ਚਾਦਰ ਲੈ। ਉਦੋਂ ਪਤਾ ਨਹੀਂ ਮੈਂ ਤੇ ਜਦ ਆਉਣਾ ਕੀ ਲੈਣ ਗਏ ਸੀ, ਅਸੀਂ ਪੈਸੇ ਨਹੀਂ ਦਿੱਤੇ, ਉਹਨਾਂ ਨੇ ਲਿੱਤੇ ਵੀ ਨਹੀਂ। ਵੀ ਬਿਨਾਂ
ਪਾ ਦੇ ਮੜੀ ਜੀ, ਬਸ ਖੰਡ ਪਾ ਦੇ ਉੱਤੇ।
ਆਹ ਵੇਖ ਇਮਲੀ ਸੌਂਫ ਪਤਾ ਲੱਗਦਾ ਨਾ, ਇਮਲੀ ਇਮਲੀ ਪਾ ਕੇ ਤਿਆਰ ਕੀਤੀ ਵੀ ਹੈ। ਮੇਰਾ ਚਮਚਾ ਉਹ ਪਾਉਣਾ ਤੁਸੀਂ?
ਮੈਂ ਮਾਰੀ ਪਾਉ।
ਤੈਨੂੰ ਵੀ ਪਾਉਣਾ ਮਾੜੀ ਜਿਹੀ ਵਿੱਚ, ਮੈਨੂੰ ਵੀ ਪਾਓ।
ਮੈਂ ਮਾਰੀ ਨਹੀਂ ਨਹੀਂ।
ਹੈਂ?
ਬਾਤੋਂ ਕਰੋ।
ਲੈ।
ਮੈਂ ਖਾ।
ਹਾਂਜੀ, ਖਾ ਲਓ ਵੀ। ਪਾਪਾ ਜੀ।
ਆਹੋ। ਆਹੋ।
ਹੂੰ।
ਇਹਨਾਂ ਦਾ ਵੱਖਰਾ ਹੀ ਸਵਾਦ ਆ।
ਹੂੰ।
ਹੈਲੋ, ਹਾਂਜੀ, ਜਿਹੜੇ ਜੁੜੇ ਆ ਜੀ ਲਾਈਵ ਦੇ ਉੱਪਰ ਕਮੈਂਟ ਜ਼ਰੂਰ ਕਰਿਓ ਜੀ, ਕਿੱਥੋਂ ਕਿੱਥੋਂ ਜੁੜੇ ਆ। ਦੋ ਜਣੇ ਆਏ ਸੀ, ਭੱਜ ਗਏ।
ਮਾ
ਹੂੰ। ਪਹਿਲਾਂ ਸਭ ਤੋਂ ਮਸ਼ਹੂਰ ਉਹ ਹੁੰਦੇ ਸੀ ਮਦਾਰੀ ਵਾਲੇ।
ਮੈਂ ਬੈਠੇ
ਹਮ।
ਆਵਾ ਆਲਾ।
ਆ ਵੇਖ, ਚੁੰਨੀ ਖਿੱਚੀ ਜਾਂਦਾ।
ਪਿਓਆਂ ਦੀ ਉਮਰ ਚ ਮਦਾਰੀ ਵਾਲੇ ਮਸ਼ਹੂਰ ਸੀਗੇ, ਆਪਣੀ ਉਮਰ ਚ ਇਹ ਮਸ਼ਹੂਰ ਆ।
ਹੂੰ।
ਹੈਲੋ।
ਮੈਂ ਬੈਠੇ
ਹਾਂਜੀ, ਜਿਹੜੇ ਜੁੜਦੇ ਜਾਂਦੇ ਜੀ ਕਮੈਂਟ ਜ਼ਰੂਰ ਕਰੀ ਚੱਲਿਓ ਜੀ, ਕਿੱਥੋਂ ਕਿੱਥੋਂ ਜੁੜੇ ਆ ਲਾਈਵ ਦੇ ਉੱਪਰ। ਆਹੋ।
ਮੈਂ ਬੈਠੇ ਆਤੀ ਆ।
ਹੁਣ ਤਾਂ ਉਹਨਾਂ ਨੇ ਬਣਾ ਵੀ ਲਿਆ ਸੀ ਵਧੀਆ ਅੱਗੋਂ ਮਗਰੋਂ।
ਮੈਂ ਬੈਠੇ ਆਤੀ ਆ।
ਹੂੰ, ਨਹੀਂ ਖਾਣਾ।
ਬੈਠੇ ਆਤੀ ਆ।
ਪਹਿਲਾਂ ਤਾਂ ਹੋਰ ਹੀ ਹੁੰਦਾ ਸੀ।
ਨਾ ਖਬਰ ਬਿਸਕੁਟ ਖਾ ਲਈ ਚਾਹ ਨਾਲ।
ਪਹਿਲੇ ਪਾਣੀ ਪੀ।
ਮੈਂ ਮੈਨੂੰ ਦੇ।
ਹਾਂਜੀ, ਕਮੈਂਟ ਕਰੀ ਚੱਲਿਓ ਜੀ ਜਿਹੜੇ ਲਾਈਵ ਦੇ ਉੱਪਰ ਜੁੜਦੇ ਆ ਜੀ।
ਇੱਧਰ ਹੋ ਜਾ। ਅੱਗੇ ਉਹ ਤਾਂ ਜਮਾਂ ਬੰਦ ਕਰਾ ਦੂੰਗੇ। ਮੈਂ ਉਧਰ ਨੂੰ ਮੂੰਹ ਕਰਕੇ ਦਿੱਤਾ। ਵਾਈਫਾਈ ਨਹੀਂ ਚਲਾਇਆ।
ਵਾਈਫਾਈ ਦਾ ਹੀ ਮੁੱਕਿਆ ਹੋਇਆ ਬਿੱਲ।
ਹੂੰ ਹੂੰ।
ਹਾਂਜੀ, ਕਮੈਂਟ ਕਰੀ ਚੱਲਿਓ ਜੀ ਜਿਹੜੇ ਜਿਹੜੇ ਭਰਾ ਲਾਈਵ ਦੇ ਉੱਪਰ ਆਉਣਗੇ ਜੀ। ਹੈਲੋ। ਹੈਲੋ। ਸਤਿ ਸ੍ਰੀ ਅਕਾਲ ਜੀ। ਹਾਂਜੀ। ਹਾਂਜੀ। ਹੂੰ, ਕਿਵੇਂ?
ਬੂਬੂ।
ਹੂੰ। ਕੋਈ ਨੀ, ਕੋਈ ਨੀ, ਚੈੱਕ ਕਰ ਲੈਂਦੇ ਆ ਜੀ। ਹੂੰ, ਕੋਈ ਨੀ, ਕੋਈ ਨੀ, ਕਰ ਲੈਂਦੇ ਚੈੱਕ।
ਹੈਲੋ, ਪੰਜ ਜਣੇ ਜੁੜ ਗਏ ਜੀ। ਕਮੈਂਟ ਕਰ ਦਿਓ ਜੀ ਜਿਹੜੇ ਭਰਾ ਲਾਈਵ ਦੇ ਉੱਪਰ ਜੁੜਦੇ, ਕਰਕੇ ਵੇਖੀ ਕਮੈਂਟ
ਹੂੰ।
ਤੇ ਲਾਈਕ ਵੀ ਕਰੀ ਚੱਲਿਓ ਜੀ। ਇੱਕ ਜਣਾ ਰਹਿ ਗਿਆ ਪੰਜਾਂ ਤੋਂ। ਲਾਈਕ ਕਮੈਂਟ ਕਰੀ ਚੱਲਿਓ ਜੀ ਜਿਹੜੇ ਭਰਾ ਲਾਈਵ ਦੇ ਉੱਪਰ ਆਉਣਗੇ ਜੀ। ਪੰਜ ਜਣੇ ਤੋਂ ਇੱਕ ਜਣਾ ਰਹਿ ਗਿਆ। ਆਉਂਦਾ ਨਾ ਤਾਂ ਸ਼ੋਅ ਹੁੰਦੇ, ਕਮੈਂਟ ਤਾਂ ਨਹੀਂ ਆਉਂਦੇ ਉਹ। ਆ ਗਏ। ਹੈਲੋ ਹੈਲੋ, ਹਾਂਜੀ, ਕਮੈਂਟ ਕਰਿਓ ਜੀ ਜਿਹੜੇ ਜਿਹੜੇ ਲਾਈਵ ਦੇ ਉੱਪਰ ਆਉਣਗੇ ਜੀ। ਲਾਈਕ ਕਰਤਾ ਤੂੰ ਵੀ। ਹਾਂਜੀ, ਜਿਹੜੇ ਭਰਾ ਜੁੜੇ ਆ ਜੀ, ਕਮੈਂਟ ਕਰੀ ਚੱਲੋ ਜੀ ਲਾਈਵ ਦੇ ਉੱਪਰ।
ਖਾਣਾ ਖਾ। ਟੇਸਟ ਤਾਂ ਕਰਕੇ ਦੇਖੋ।
ਅਰੇ ਮਿੱਠੇ ਦਾ ਸਵਾਦ ਆ ਹੁੰਦਾ।
ਹੂੰ।
ਖਾਲਾ।
ਖਾ ਲਾ ਫਿਰ।
ਹਾਂਜੀ, ਕੀ ਹਾਲ ਆ ਜੀ ਸਾਰਿਆਂ ਦੇ? ਜਿਹੜੇ ਭਰਾ ਲਾਈਵ ਦੇ ਉੱਪਰ ਜੁੜੇ ਆ ਜੀ, ਕਮੈਂਟ ਜ਼ਰੂਰ ਕਰਿਓ ਜੀ ਕਿੱਥੋਂ ਕਿੱਥੋਂ ਜੁੜੇ ਆ। ਹੈਲੋ। ਤੇ ਤੈਨੂੰ ਤਾਂ ਹੀ ਤਾਂ ਕਿਹਾ ਸੀਗਾ, ਫਿਰ ਚਲਾ ਹੀ ਆਹ ਲੈ ਤੇ ਲੱਖ ਹੋ ਜਾਣਾ ਨਾਲੇ ਫੋਲੋਵਰ। ਉਹਨੂੰ ਟੱਕਰਾਂ ਮਾਰਦੀ ਆ ਇੱਥੇ ਸਤਾਹਠ ਹਜ਼ਾਰ, ਨਾਲੇ ਤੇਰਾ ਸਿਲਵਰ ਬਟਨ ਆ ਜਾਊਗਾ ਲੱਖ ਤੇ। ਮੋਨੀਟੇਜ ਹੋਏ ਤੋਂ ਬਾਅਦ ਆਉਂਦਾ ਹੋਊਗਾ, ਊਂ ਤਾਂ ਨਹੀਂ ਆਉਂਦਾ ਉਹ ਵੀ ਇਕੱਲੇ ਫੋਲੋਵਰ।
ਟੇਸਟ।
ਹੈਲੋ, ਹਾਂਜੀ, ਆ ਜਿਹੜੇ ਭਰਾ ਲਾਈਕ ਕਮੈਂਟ ਕਰ ਰਹੇ ਜੀ, ਕਮੈਂਟ ਜ਼ਰੂਰ ਕਰਿਓ ਜੀ ਕਿੱਥੋਂ ਜੁੜੇ ਹੋ ਤੁਸੀਂ ਲਾਈਵ ਦੇ ਉੱਪਰ।
ਲਾਈਕ ਕਮੈਂਟ ਕਰੀ ਚੱਲਿਓ ਜੀ।
ਨਾ ਨਾ ਨਾ।
ਓਏ ਨਾ ਨਾ ਤੀਰ ਨਾ।
ਇਹ ਬੋਲਦਾ।
ਤੂੰ ਕੀ ਬੋਲਦਾ ਹੈ? Hello hello.
ਤੇਰੀ ਹੋਣੀ ਆ।
ਹੂੰ।
ਨਹੀਂ।
ਆਵੇ ਆਵੇ ਤਾਂ।
ਜਾਂ ਉਹ ਫੋਨ 'ਚ ਚਲਾ ਲਾ, ਦੋਵਾਂ ਤੇ ਇਕੱਠਿਆਂ ਦੀ ਕਰਤਾ ਉਦੋਂ, ਉਹ ਵੀ ਸਹੀ ਹੈ।
ਹੂੰ
ਨਾਲੇ ਦੋਨੇ ਪਾਸੇ ਵਧੀਆ।
ਪਾਪਾ ਜੀ, ਤੁਹਾਨੂੰ ਪਤਾ ਅੱਜ ਨਾ ਮੈਂ ਇਹਦੇ
ਕਿਵੇਂ ਚੱਲੂਗਾ YouTube ਜੇ ਦੂਜੇ ਫੋਨ ਤੇ ਚਲਾਉਣਾ ਇਹਦੇ ਤੇ, ਮੇਰੇ ਵਾਲਾ?
ਪਾਪਾ ਜੀ, ਮੈਂ ਕੁੱਤੇ ਦੀਆਂ ਮੂਰਲੀਆਂ ਲੱਤਾਂ ਜਿਹੀਆਂ ਫੜ ਲਈਆਂ,
ਤੀ ਬੋਲਦਾ।
ਹੂੰ
ਮੈਨੂੰ ਚੌਲ ਲੱਗ ਗਿਆ। ਇਹਨੇ ਬਾਅਦ 'ਚ ਪਿਛਲੀ ਲੱਤਾਂ ਫੜ ਕੇ ਖਿੱਚਦੀਆਂ ਨੇ ਲਮਕਾਤਾ।
ਹੂੰ।
ਉੱਪਰ ਬਾਤਾ।
ਹਾਂਜੀ, ਕਰੀ ਚੱਲੋ ਜੀ ਕਮੈਂਟ ਜਿਹੜੇ ਭਰਾ ਜੁੜੇ ਆ ਜੀ ਲਾਈਵ ਦੇ ਉੱਪਰ।
ਹੂੰ।
ਹੈਂ?
ਕੁਰਸੀ ਤੇ ਬਹਾ ਕੇ ਨਾ ਤੇ ਕੁਰਸੀ ਐ ਰੇੜ ਕੇ ਬਰਾਂਡੇ ਚ ਲੈ ਗਈ।
ਹੂੰ ਹੂੰ।
ਓਏ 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 ਓਏ।
ਹੁਣ ਮੰਮੀ ਚਾਹ ਪੀ ਲਿਓ ਚੰਗਾ।
ਹੈ, ਮੈਂ ਨਹੀਂ ਪੀਣੀ।
ਓਏ ਓਏ ਓਏ
ਮੈਂ ਤਕਦੀਰ ਦੇ ਹੱਥ ਧੋਏ ਸੀਗੇ ਪਹਿਲਾਂ।
ਓਏ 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 ਓਏ।
ਮੇਲ ਨਾਲ ਚੱਲੂ ਹਨਾ।
ਹੂੰ, ਮੇਲ ਚੱਲੂ।
ਮੈਂ ਤਾਂ ਚਾਹੀ ਹੁੰਦੀ ਨਹੀਂ ਆਤਾ।
ਮੈਨੂੰ ਪਰ ਔਰ
ਹਾਂਜੀ, ਕਰੀ ਚੱਲੋ ਜੀ ਕਮੈਂਟ ਜਿਹੜੇ ਭਰਾ ਜੁੜੇ ਆ ਲਾਈਵ ਦੇ ਉੱਪਰ ਆਏ ਆ।
ਉਹਨੂੰ ਦਿੰਦੀ ਆ।
ਬੁੱਧੀ ਕੀ ਬਿੱਟੂ ਤੇ ਬਿੱਟੂ ਉਹ ਦੀ ਬੁੱਧੀ ਵਾਤਾ।
ਲੈ ਮੰਨੇ।
ਉਹਨਾਂ ਨੂੰ ਵੀ ਬਣਾ ਦੀ ਜਿਹੜੇ ਆਹ ਟਾਈਮ ਬਾਅਦ ਚ ਹੋਵੇ ਜਦੋਂ ਲਾਈਵ ਕਰਨਾ ਡਰਾਮਾ ਦੋ ਵਾਰੀ, ਉਹਨਾਂ ਨੂੰ ਉਹੀ ਲਿੰਕ ਦਿੱਤਾ ਹੋਵੇ, YouTube ਦਾ ਲਿੰਕ ਦਿੱਤਾ ਹੋਵੇ ਜਾਂ ਲਾਈਵ ਕਰਨਾ।
ਹੈਂ? ਤੇ ਹੋਰ?
ਆਹੋ।
ਹੋਰ।
ਆਲਾ ਫੜ ਫੜ ਫੜ, ਇਹ ਫੜ ਕੇ ਗਿਆ।
ਮੈਂ ਤਾਂ ਤੇਰੀ ਆਈ।
ਚੱਕ ਲਿਆ, ਫੜ ਕੇ ਚੱਕ ਲਿਆ, ਚੱਕ ਕੇ ਲਿਆ।
ਹਾਂ ਮੈਂ।
ਆਈ ਨਹੀਂ, ਆਈ ਨਹੀਂ, ਚੱਕ ਲਿਆ, ਆਈ ਚੱਕ ਲਿਆ।
ਹਾਂ, ਫੋਟੀ ਚੱਕ ਲੈ ਤਾਂ ਸਿਰ ਲਿਆ ਇੰਤੀ ਬਲਾਈ।
ਕੀ ਸੀਗਾ ਮੇਰੇ ਵਾਲੀ ਮੇਲ ਦਾ ਉਹਦਾ ਪਾਸਵਰਡ ਯਾਦ ਆ? My home ਖਣੀ ਕਿੰਨਾ ਬਾਈ ਐਂ ਆ ਕੋ
ਰੋਕੀ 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 ਆ ਜਾ ਬਸ।
ਲਿਖਿਆ ਵਾ ਉੱਥੇ।
ਰੋਕੀ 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 ਰੋਕੀ।
ਹੋਰ
ਬਦਲਿਆ ਸੀ।
ਬਦਲਿਆ ਕਦੋਂ ਆ? ਨਹੀਂ,
ਉਹ ਤਾਂ ਜੈ ਮਾਤਾ ਦੀ ਵੀ ਸੀ ਮੇਲ ਦਾ ਤਾਂ ਛੇ ਜਾਣੇ।
ਨਾ ਨਾ।
My home ਦਾ ਇੰਸਟਾਗ੍ਰਾਮ ਦਾ ਇਹਦਾ ਫਿਰ ਕੀ ਹੋਇਆ?
ਉਹਦਾ ਜੈ ਮਾਤਾ ਦੀ ਟੂ ਆ। ਮੇਰਾ ਜੈ ਮਾਤਾ ਦੀ ਪਹਿਲਾ ਆਈਡੀ, ਜੈ ਮਾਤਾ ਦੀ ਟੂ ਆ।
ਵੇਖ ਲਾ ਭਰ ਕੇ, ਵੇਖੀ ਭਰ ਕੇ, ਪਰ ਨਹੀਂ ਮੈਨੂੰ ਲੱਗਦਾ।
ਉਹ ਵੇਖ ਲੈ। ਖੜਨਾ ਕੀ ਆ?
ਨਾ ਨਾ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? Welcome ਆ ਜੀ।
ਸਤਾਹਠ ਹਜ਼ਾਰ ਚਾਰ ਸੌ। ਲਿਆ ਲਿਆ ਚਾਰ ਪਤਾ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? Welcome ਆ ਜੀ।
Harry Langiana.
ਉਹ ਤਾਂ ਬੰਦ ਕਰ ਦੇ। ਹਾਂ ਤਾਂ ਚਲਾਉਣਾ।
ਹੂੰ।
Ne ne ne
ਹੂੰ। ਨਾ ਦੀ ਆ।
ne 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 ਆ ਬੈਠੇ।
ਹੂੰ, ਕਿੱਥੇ ਤੇਰੇ ਪੰਜ ਹਜ਼ਾਰ, ਕਿੱਥੇ ਸਤਾਹਠ ਹਜ਼ਾਰ।
ਹਾਂ, ਇਹ ਵੀ ਇਹ ਵੀ ਫਿਰ ਮਿਹਨਤ ਨਾਲ ਹੀ ਆ।
ਇਹ ਗੱਲ ਆ। ਜੇ ਸੱਠ ਹਜ਼ਾਰ ਦਾ ਫਰਕ ਆ, ਸੱਠ ਹਜ਼ਾਰ।
ਹੂੰ।
ਇਹ ਕਿੱਥੇ ਜਾਣਾ ਤੂੰ ਜੇ
ਆ ਬੈਠੇ।
No.
ਇੰਨੇ ਜੋੜਨਾ ਤਾਂ ਫਿਰ ਰਹਿੰਦੇ ਹੋਏ।
ਹੈਲੋ ਜੀ, ਹੈਲੋ।
ਸੌਂ ਗਿਆ ਵੀ। ਹੌਲੀ ਹੌਲੀ ਜਦੋਂ ਕਰਨ ਲੱਗ ਕੇ ਫਿਰ ਹੌਲੀ ਹੌਲੀ ਜਿਹੜੇ ਬੰਦੇ ਆਪਣਾ ਆਪਣੇ ਨਾਲ ਜੁੜੇ ਵੇ ਆ ਲਾਈਵ ਦੇ ਉੱਪਰ, ਫਿਰ ਉਹ
ਜੁੜਦੇ ਰਹਿੰਦੇ ਆ। ਉਹ ਰੋਜ਼ ਹੀ ਆਉਂਦੇ ਆ, ਫਿਰ ਨਾਟਕ ਵਾਂਗੂ ਗੱਲ ਹੋ ਜਾਂਦੀ ਆ।
ਹਮ, ਹਮ, ਹੌਲੀ ਹੌਲੀ ਹਜੇ ਤਾਂ।
ਮੰਨਿਆ ਰੱਖ ਕੇ
ਸਿੱਧੂ ਨੰਗਲ ਵਾਲੇ ਵਾਲੇ ਬੜਾ ਫੇਸਬੁੱਕ ਤੇ ਹੁੰਦੇ ਲਾਈਵ, ਅੱਜ ਵੀ ਹੋਏ ਬੈਠੇ ਆ।
ਉਹਨਾਂ ਨੇ ਚੜ੍ਹਨਾ, ਉਹਨਾਂ ਨੇ ਇੱਕੋ ਵਾਰੀ।
ਫੇਸਬੁੱਕ ਤੇ ਪਰ ਸਾਰੇ ਕਿਤੇ ਹੀ ਆ, ਜਿਵੇਂ ਇੱਕ ਟਾਈਮ ਦੁਪਹਿਰੇ ਫੇਸਬੁੱਕ ਤੇ ਲਾਈਵ ਕਰ ਲੈਂਦੇ ਆ, ਫਨ ਵਿੱਚ ਦੀ ਵੀਡੀਓ ਬਣਾਈ ਜਾਂਦੇ ਘਰੇ, ਬਸ ਇਸੇ ਕੰਮ ਤੇ ਹੀ ਉਹ।
ਹੂੰ
ਹੂੰ।
ਹੂੰ।
ਇੱਕ ਇੱਕ ਟਾਈਮ ਆ, ਜਿਵੇਂ ਸੁਬਾਹ ਜਾਂ ਹੱਥ ਤੇ ਰਾਤ ਨੂੰ ਮੌਜ ਤੇ ਬਸ ਪਰ ਇਕੱਠੇ ਹੀ ਕਰ ਲਵੇ।
ਜਵਾਬ ਹੀ ਨਾ ਹੁੰਦਾ ਪੜ੍ਹ ਕੇ।
ਜਿਵੇਂ ਇੱਥੇ ਆ, ਇੱਥੋਂ YouTube ਚ ਲਾ ਲਿਆ ਤੇ ਫੇਸਬੁੱਕ ਤੇ ਉਹ ਵੀ ਕੀਤਾ ਵਾ ਇੱਕ ਤੇ ਮੌਜ ਤੇ।
ਉਹ ਤਾਂ ਜਿਵੇਂ ਕੋਈ ਕਮੈਂਟ ਆਉਂਦਾ ਕੋਈ ਫੇਰ ਹੀ ਪੜ੍ਹਨਾ।
ਨਾਲੇ ਇਕੱਠਾ ਵਧੀਆ ਹੋ ਜਾਂਦਾ ਸਾਰਾ ਕਰੇ ਹੀ ਆ।
ਹਾਂ।
ਮੌਜ ਤੇ ਕਰ ਲਵੇ ਭਲਾਂ ਦੀ ਉਹ।
ਮੌਜ ਤੇ ਤਾਂ ਗਿਫਟ ਦੇ ਰੇਟ ਵੀ ਵਧਾਤੇ ਉਹਨਾਂ ਨੇ, ਗਿਫਟਾਂ ਦੇ ਰੇਟ ਵੀ ਵਧਾ
ਬਾਈ
ਮੌਜ ਤੇ ਭਲਾਂ ਦੀ ਇੱਕ ਤਾਂ ਇੱਕ ਪਾਸੇ ਕਰ ਲਵੇ ਕੈਮਰਾ ਬੰਦ ਕਰਕੇ ਬਸ।
ਆਇਆ
ਰੇਟ ਵੀ ਵਧਾ ਤੇ ਗਿਫਟਾਂ ਦੇ ਮੌਜ ਵਾਲਿਆਂ ਨੇ ਤਾਂ।
ਕੈਮਰਾ ਬੰਦ ਕਰਕੇ ਮੌਜ ਤੇ ਤੇ ਇੱਧਰ YouTube ਤੇ ਚੱਲ ਇੱਧਰ ਵੱਜੀ ਜਾਈ ਆ, ਸਹੀ ਆ।
ਬਾਈ ਆਇਆ ਮਈ ਮੈਂ ਮਾਈ ਆਇਆ ਮੈਂ ਮਾਰੀ।
ਹਰਿਆਣਾ ਬੋਲਦੇ।
ਹੂੰ।
ਆ ਬੈਠ ਆ ਬੈਠ ਮੰਨੇ ਆ
ਹੂੰ।
ਹੈਗੇ ਸੁਣੀ ਚੱਲੀ ਜਾਂਦੀਆਂ।
ਬੈਠੀ।
ਕੀ ਵੇਖਾਂ?
ਬੁੱਟੀ।
ਹੈ?
ਬੁੱਟੀ।
ਮੌਂਕੀ।
ਮੰਕੀ।
ਹਾਂ, ਹੋਰ।
ਇਹਨੂੰ ਨਾ ਵੇਖ, ਇਹ ਪੜ੍ਹਨਾ ਨਹੀਂ ਸਿਖਾਉਂਦਾ। ਜੋ ਇਹੀ ਪੜ੍ਹਨਾ ਸਿਖਾਵੇ ਇਹਨੂੰ ਤਾਂ ਕਿੰਨਾ ਕੁਛ
ਮੈਂ ਬੁੱਟੀ ਆ ਬੁੱਟੀ
ਹੂੰ
ਸਿੱਖੂਗੀ।
ਮੰਮੀ।
ਇਹ ਏ ਬੀ ਸੀ ਦਾ।
ਹੂੰ।
ਆਹ ਬਸ ਹੁਣ ਏ ਬੀ ਸੀ ਲਾ ਲਓ, ਫੋਨ ਤੇ ਲਾਇਓ ਚੰਗਾ, ਊਂ ਨਾ ਪੜ੍ਹਿਓ।
ਉਹ ਜੀ ਨੇ ਗੰਦ ਕੁੱਤਾ ਵੱਢੀ ਜਾਣਾ A to Z।
ਤੂੰ ਦਾ।
ਹਲੋ।
ਲਗਾ ਨਹੀਂ
ਆਹ ਵੀ ਰੱਖ ਕੇ ਮੰਨੇ।
ਇਹ ਮੈਂ ਬੋਲੀ ਆ।
ਪੀ
ਪ੍ਰਾਈਮਰ ਜ਼ਿਆਦਾ ਲਿਆਂਦਾ ਗੇਟ ਨੂੰ ਮਾਰਨ ਨੂੰ, ਕੱਲ੍ਹ ਨੂੰ ਆਪ ਵਰਤੋਂ ਕਰਾਵਾਂਗੇ ਪ੍ਰਾਈਮਰ ਜਿਹਾ ਮਾਰਦੇ। ਮਿਸਤਰੀ ਕਹਿੰਦਾ ਖੜ੍ਹ ਜਾ, ਭਾਦੋਂ ਦਾ ਮਹੀਨਾ, ਹੁਣ ਸਾਰੇ ਹੀ ਕਹਿੰਦੇ ਆ ਕਿ ਦਸ ਪੰਦਰਾਂ ਦਿਨ, ਗਰਮੀ ਬੜੀ ਹੈ, ਇੱਥੇ ਤਾਂ ਕੰਮ ਹੀ ਨਹੀਂ ਨਿਬੜਦਾ। ਭਾਦੋਂ ਦਾ ਮਹੀਨਾ, ਭਾਦੋਂ ਦਾ ਲਾਉਂਦਾ ਨਹੀਂ ਹੁੰਦਾ, ਹੋਰ ਗਰਮੀ ਬਹੁਤ ਹੁੰਦੀ ਹੈ। ਅੱਜ ਵੀ ਬੁਰਾ ਹਾਲ ਆ, ਬਾਹਰ ਮਾੜਾ ਜਿਹਾ ਨਿਕਲਿਆ
ਬਸ ਸਾਡਾ ਤਾਂ ਸਾਰੇ ਕੰਮ ਹੀ ਆਏ ਆ ਕਿ ਉਹ ਕਹਿੰਦਾ ਕਿ ਝੋਨੇ ਦਾ ਸੀਜ਼ਨ ਆ, ਬੋਰ ਨਾ ਕਰਾਓ। ਹੁਣ ਮਿਸਤਰੀ ਕਹਿੰਦੇ ਆ, ਲੋਕਾਂ ਦੀਆਂ ਕੋਠੀਆਂ ਪਈਆਂ ਨੇ, ਸਾਡੇ ਦੁਕਾਨ ਨਹੀਂ ਪੈਂਦੀ।
ਨਿਕਲਿਆ ਨਹੀਂ ਜਾਂਦਾ। ਉੱਠ ਨਾ ਪਈ ਜਾਂਦੀਆਂ ਉਹਨਾਂ ਜ਼ਿਆਦਾ ਕਰ ਨਿਬੇੜਨਾ ਕੁਛ ਨਹੀਂ, ਦੁੱਗਣੇ ਦਿਨ ਲਾ ਦੇਣਗੇ, ਕੀ ਫਾਇਦਾ। ਗਰਮੀ ਬਹੁਤ ਆ।
ਪਾਣੀ ਬੱਤਨੇ, ਪਾਣੀ ਬੱਤਨੇ।
ਕੀ? ਤੂੰ ਆਪ ਹੀ ਲੈ, ਮੈਂ ਏ ਬੀ ਸੀ ਲਾ ਕੇ ਦਿੱਤੀ।
ਆਪਦਾ ਇਸ਼ੂ ਜਿਹਾ ਉਹ ਮਿੰਟ 'ਚ ਲੋਡ ਕਰ ਲਿਆ ਨਾ, ਇੱਕ ਮਿੰਟ ਦੀ ਗੱਲ ਪਾ
ਟੂ ਜ਼ੈਡ।
ਹੂੰ
ਚਾ ਕਰੀ ਨਹੀਂ ਹੁੰਦੀ ਆ ਉਹਦੀ।
ਦੋ ਮਿੰਟ।
ਤੂੰ ਗਲਤੀ ਬਹੁਤ ਵੱਡੀ ਕਰ ਦਿੰਦਾ।
ਹੂੰ
ਤੂੰ ਪਹਿਲਾਂ ਚੀਜ਼ ਵੇਖਦਾ ਨਹੀਂ, ਬਸ ਮਾੜਾ ਜਿਹਾ ਕੁਛ ਪਤਾ ਲੱਗਦਾ ਚੱਕ ਕੇ ਮੂਹਰੇ ਡਿਲੀਟ ਕਰ ਦਿੰਦਾ।
ਬਾਹਰ ਕਰ ਦਿੰਦੀ।
ਪਹਿਲਾਂ ਉਧਰੋਂ ਰਿਕੁਐਸਟ ਪਾਉਣੀ ਆ, ਮੁੜ ਕੇ ਵੀਡੀਓ ਡਿਲੀਟ ਕਰਨੀ ਆ, ਐਂ ਕਰਨਾ।
ਹੂੰ।
ਮੌਜ ਐਪ ਦਾ ਨੋਟੀਫਿਕੇਸ਼ਨ ਆਈ ਜਾਂਦਾ ਸਤੱਤਰ ਉਣੰਜਾ
ਕਿੰਨਾ
ਮੰਮਾ, ਮੰਮਾ ਜੀ, ਮੰਮਾ ਜੀ,
ਅੜਤਾਲੀ।
ਤੇਰਾ
ਮੰਮਾ।
ਹਾਂ,
ਮੈਂ ਤੇਰਾ
ਹਮ ਦੋ
ਮੈਂ ਤੇਰਾ।
ਹਾਥੀ ਐਲੀਫੈਂਟ ਹਾਥੀ। ਵੇਲਾ ਵੇਲਾ।
ਕਹਿੰਦਾ ਸੀ ਮੈਂ ਕਰ ਦਿੰਦਾ, ਕਰਕੇ ਬਾਅਦ ਚ ਲਾਉਣਾ ਹਜ਼ਾਰ ਰੁਪਈਆ, ਮੁੜ ਕੇ ਉਹਨੇ ਵੇਖਿਆ ਨਹੀਂ।
ਹਾਂ, ਕੀ ਹੋਣਾ? ਉਹਨੇ ਕੀ ਆ?
ਜਿੱਥੇ ਆਪਣੇ ਖੜਾ ਖੜਦਾ ਹੋਰ ਨਹੀਂ।
ਕੱਲ ਨੂੰ ਬੈਗ ਚੱਕ ਬੈਗ ਚੱਕ ਡੇ ਆ ਤੇਰਾ ਵੀ।
ਹੂੰ।
ਹੂੰ।
ਬੈਗ ਡੇ ਜਿਹਦੇ ਵਿੱਚ ਸਾਰੀਆਂ ਕਿਤਾਬਾਂ ਕਾਪੀਆਂ ਚੱਕ ਹੋਣਗੀਆਂ।
ਸਾਰੀਆਂ ਕਾਪੀਆਂ।
ਹੂੰ ਹੂੰ।
ਪਾਪਾ ਦੀਆਂ ਸਾਰੀਆਂ ਵੀਡੀਓ ਲਾਈਕ ਕਰ ਦਿੰਦਾ। ਓਏ।